ਲਓ ਬਾਈ ਜੀ, ਟਾਈਮ ਹੋ ਗਿਆ ਸ਼ਾਮ ਦਾ ਸੱਤ ਵਜੇ, ਸਾਢੇ ਛੇ ਹੋ ਗਏ ਨੇ ਜੀ। ਤੇ ਜਿਹੜੇ ਆਪਾਂ ਪਲਾਂਟਰ ਸੀਗੇ ਆਪਣੇ ਗ੍ਰੈਮੇ ਵਾਲੇ, ਉਹ ਪਹੁੰਚ ਗਏ ਆਪਣੇ ਕੋਲ। ਆ ਦੇਖੋ, ਤੀਹ ਇੰਚੀ ਪਲਾਂਟਰ ਨੇ ਜੀ ਦੋਏ, ਵਿਦ ਰਿਓ ਬਾਕਸ ਵਾਲੇ ਜੀ, ਪੋਟੈਟੋ ਪਲਾਂਟਰ ਜੀ, ਸ਼ਕਤੀਮਾਨ ਗ੍ਰੈਮੇ ਦੇ ਜਰਮਨ ਦੇ ਪਲਾਂਟਰ। ਤੇ ਉਹ ਹੁਣ ਆਪਾਂ ਲਾਵਾਂਗੇ। ਤੇ ਬਾਕੀ ਪਹੁੰਚ ਗਿਆ ਬਾਈ, ਹੁਣ ਇਹਨੂੰ ਖੋਲਦੇ ਆ। ਤੇ ਕ੍ਰੇਨ ਪਹਿਲਾਂ ਆਈ ਨਹੀਂ ਸੀ, ਕਿਉਂਕਿ ਆਏ ਤਾਂ ਪਹਿਲਾਂ ਦਿਨ ਦੇ ਹੋਏ ਆ, ਤੇ ਕ੍ਰੇਨ ਹੀ ਹੁਣ ਆਈ ਹੈ ਜੀ। ਆਪਣੇ ਕੋਲ ਵੈਸੇ ਦੋ ਕਰੇਨਾਂ ਇੱਥੇ ਖੜੀਆਂ ਹੁੰਦੀਆਂ ਨੇ, ਉਹ ਅੱਜ ਕਿਤੇ ਗਈਆਂ ਹੋਈਆਂ ਨੇ, ਇਸ ਕਰਕੇ ਦੂਜੇ ਬਾਈ ਦੀ ਅੱਜ ਕਰੇਨ ਮੰਗਵਾਈ ਆ। ਤੇ ਹੁਣ ਇਹਨੂੰ ਵੀ ਖੋਲ ਕੇ ਪਲਾਂਟਰ ਨੂੰ ਆਪਾਂ ਲਾਵਾਂਗੇ ਥੱਲੇ। ਤੇ ਦੋਏ ਪਲਾਂਟਰ ਬਾਈ ਤੀਹ ਇੰਚ ਦੇ ਪਲਾਂਟਰ ਆਏ ਆ ਤੇ ਜਿਗ ਜੈਗ ਆਲੂ ਲਾਉਣਗੇ। ਤੇ ਜਿਹੜੇ ਛੱਬੀ ਇੰਚ ਚ ਪਲਾਂਟਰ ਆਉਂਦੇ ਨੇ ਜੀ, ਉਹ ਲਾਉਂਦੇ ਨੇ ਸਿੰਗਲ ਆਲੂ ਇੱਕ ਲਾਈਨ 'ਚ, ਇਹ ਲਾਊਗੇ ਜਿਗ ਜੈਗ ਜੀ। ਤੇ ਬਾਈ ਖੋਲਣ ਲੱਗੇ ਹੋਏ ਆ ਬੈਲਟਾਂ, ਇੱਕ ਡਰਾਈਵਰ ਆ ਤੇ ਇੱਕ ਹੈਗਾ ਕਨੈਕਟਰ। ਬੈਲਟਾਂ ਬੁਲਟਾਂ ਖੋਲ ਕੇ ਫਿਰ ਇਹਨੂੰ ਲਾਉਂਦੇ ਆ ਬਾਈ। ਕਿਸੇ ਨੇ ਵੀ ਬਾਈ ਸ਼ਕਤੀਮਾਨ ਗ੍ਰੈਮੇ ਦਾ ਪਲਾਂਟਰ ਲੈਣਾ ਹੋਇਆ ਆਲੂ ਵੇਚਣ ਵਾਲਾ, ਨਵੇਂ ਸ਼ਹਿਰ ਏਰੀਏ 'ਚ, ਇੱਧਰ ਮਾਛੀਵਾੜੇ ਕਿਤੇ ਵੀ, ਤਾਂ ਆਪਣੇ ਨਾਲ ਬਾਈ ਸੰਪਰਕ ਕਰਿਓ। ਤੇ ਆਪਣੇ ਕੋਲ ਸ਼ਕਤੀਮਾਨ ਗ੍ਰੈਮੇ ਦੇ ਪਲਾਂਟਰ ਹੁੰਦੇ ਨੇ ਜੀ ਆਲੂ ਲਾਉਣ ਵਾਲੇ। ਗ੍ਰੈਮੇ ਦਾ ਕੋਈ ਵੀ ਪਲਾਂਟਰ ਜੇ ਕੋਈ ਵੀ ਪ੍ਰੋਡਕਟ ਲੈਣਾ ਹੋਇਆ, ਬੇਲ ਵੱਢਣੇ ਵਾਲਾ ਜਿਹੜਾ ਮਲਚ ਉਹ ਲੈਣਾ ਹੋਇਆ, ਜਿਹਨੂੰ ਪਲਾਂਟ ਟੋਪਰ ਕਹਿੰਦੇ ਆ ਜੀ, ਜਾਂ ਡੀ ਪਿੱਲਰ ਲੈਣਾ ਹੋਇਆ, ਕੋਈ ਵੀ ਲੈਣਾ ਹੋਇਆ ਗ੍ਰੈਮੇ ਕੰਪਨੀ ਦਾ, ਤਾਂ ਆਪਣੇ ਨਾਲ ਬਾਈ ਜੀ ਸੰਪਰਕ ਕਰਿਓ ਜੀ। ਆਪਣੇ ਕੋਲ ਤਕਰੀਬਨ ਸਾਰੇ ਪ੍ਰੋਡਕਟ ਹੁੰਦੇ ਨੇ ਜੀ ਸ਼ਕਤੀਮਾਨ ਦੇ, ਸ਼ਕਤੀਮਾਨ ਗ੍ਰੈਮੇ ਵਾਲੇ ਪਲਾਂਟਰ ਆਲੂ ਵਾਲੇ। ਇਹ ਤਾਂ ਹੌਲੀ ਹੌਲੀ ਲਾ ਰਹੇ ਨੇ ਉਹ, ਬੈਲਟਾਂ ਖੋਲਦੇ ਆ ਇਹ ਤਾਂ ਹੌਲੀ ਹੌਲੀ। ਲਓ ਬਈ, ਅੱਜ ਸੀਗਾ ਜੀ ਐਤਵਾਰ ਦਾ ਦਿਨ, ਤੇ ਆਪਣੇ ਪਿੱਛੇ ਜਿਹੜੇ ਨਵੇਂ ਮਲਚਰ ਖੜੇ ਸੀ ਉਹਨਾਂ ਚੋਂ ਇੱਕ ਕਰਿਆ ਅੱਜ ਸੇਲ, ਤੇ ਬਾਕੀ ਨੂੰ ਹਜੇ ਤਿਆਰ ਕਰਨਾ, ਪਰਲੇ ਪਾਸੇ ਗਾਡਰ ਗੁੱਡਰ ਤੋੜ ਕੇ ਉਹਦਾ ਰੂਲਾ ਰਾਲਾ ਲਾਉਣਾ। ਤੇ ਬਾਈ ਜੌਂਡੀਅਰ ਆ ਬਾਈ ਉਹਨਾਂ ਕੋਲ ਬਵੰਜਾ ਦਸ, ਤੇ ਉਹਦੇ ਨਾਲ ਬਾਈ ਉਹਨੀ ਲੈਣ ਆਏ ਨੇ। ਅੱਠ ਫੁੱਟਾ ਮਲਚਰ ਸੇਲ ਕਰਿਆ ਜੀ ਬਾਈ ਉਹਨਾਂ ਨੇ। ਹੁਣ ਇਹਨੂੰ ਅੱਗੇ ਲੈ ਕੇ ਆਉਣੇ ਆ ਫਰੰਟ ਤੇ, ਤੇ ਫਿਰ ਇਹਦੀ ਕਰਦੇ ਆ ਆਪਾਂ ਸੈਟਿੰਗ ਜੀ। ਲਓ ਜੀ, ਮਲਚਰ ਦਿੱਤਾ ਬਾਈ ਉਹਨਾਂ ਨੂੰ ਅੱਠ ਫੁੱਟਾ, ਤੇ ਗੇੜਾ ਪਾ ਕੇ ਦੇਖਣ ਲੱਗੇ ਯਾਰ ਆਪਾਂ। ਦੇਖੋ ਸ਼ਾਫਟ ਰੋਕੀ ਫਿਰ ਵੀ ਚੱਲਦਾ ਥੱਲੇ ਪਾਸੋਂ। ਲਓ ਜੀ, ਪਾ ਕੇ ਦੇਖ ਲਿਆ ਜੀ, ਗੇਅਰ ਗੂਰ ਵੀ ਪੂਰਾ ਓਕੇ ਹੋ ਗਿਆ ਜੀ। ਤੇ ਜੌਂਡੀਅਰ ਬਵੰਜਾ ਦਾ ਸੀਗਾ ਬਾਈ ਉਹਨਾਂ ਕੋਲ, ਤੇ ਬਹੁਤ ਬਹੁਤ ਮੁਬਾਰਕਾਂ ਬਾਈ ਉਹਨਾਂ ਨੂੰ ਜੌਂਡੀਅਰ ਦੀ।
ਤੇ ਇੱਧਰ ਆਪਾਂ ਬਾਈ ਮਲਚਰ ਆਪਾਂ ਲਾਇਆ ਹੋਇਆ ਆਪਣਾ ਸਰਵਿਸ ਨੂੰ। ਕੱਲ੍ਹ ਵਾਲਾ ਜਿਹੜਾ ਉਹ ਖੜਾ ਪ੍ਰੋਪਰ ਕਰਕੇ ਖੜਾਤਾ ਸੀ, ਪੂਰਾ ਓਕੇ ਕੰਮ। ਤੇ ਆਹ ਨਵਾਂ ਲਾਇਆ ਆ, ਖੋਲ ਤੇ ਵੀ ਪੁਰਾਣੇ ਬਲੇਡ ਤੇ ਨਵੇਂ ਮੈਂ ਲੱਗੇ ਹੋਇਆ ਪਾਉਣ। ਆ ਦੇਖੋ, ਇੱਧਰੋਂ ਸ਼ੋਰੇ ਕਰਤੇ ਪਾਉਣੇ, ਤੇ ਫਿਰ ਜਿਹੜੇ ਉੱਪਰ ਬਲੇਡ ਲੱਗੇ ਹੁੰਦੇ ਨੇ ਉਹ ਵੀ ਬਾਅਦ ਚੋਂ ਨਵੇਂ ਪਾਉਣੇ ਨੇ। ਤੇ ਤਿੰਨ ਚੀਜ਼ਾਂ ਇਹਨੂੰ ਮਲਚ ਕਰਦੀਆਂ ਨੇ, ਪਰਾਲੀ ਨੂੰ ਕੱਟਦੀਆਂ ਨੇ। ਮੇਨ ਜਿਹੜੇ ਆ ਵੱਡੇ ਬਲੇਡ ਹੁੰਦੇ ਨੇ ਤੇ ਇੱਕ ਆ ਉੱਪਰ ਛੋਟੇ ਬਲੇਡ ਲੱਗੇ ਹੁੰਦੇ ਨੇ ਮਸ਼ੀਨ ਵਾਲੇ, ਮੈਂ ਤੂੜੀ ਦਾ ਰੀਪਰ ਹੁੰਦਾ ਉਹ ਚੀਜ਼ਾਂ। ਤੇ ਇੱਕ ਆਹ ਕਾਂਤ ਲੱਗੀ ਹੁੰਦੀ ਆ ਮਲਚ ਵਾਲੀ, ਆ ਦੇਖੋ ਥੋੜੀ ਜਿਹੀ ਮਿੱਟੀ ਨਾਲ ਭਰੀ ਹੋਈ ਆ, ਜਿਵੇਂ ਸੀਜ਼ਨ 'ਚ ਧੋਤਾ ਨਹੀਂ ਹੋਣਾ ਬਾਈ ਉਹਨਾਂ ਨੇ, ਤੇ ਉਹ ਕਾਂਤ ਲੱਗੀ ਹੋਈ ਆ, ਉਹ ਵੀ ਬਰਾਬਰ ਹੁੰਦੀ ਆ। ਇਹਨਾਂ ਦੇ ਵਿੱਚ ਦੀ ਉਹ ਲੰਘਦੇ ਆ ਤੇ ਇਹਦੇ ਵਿੱਚ ਦੀ ਐਂ ਬਲੇਡ ਲੰਘਦੇ ਆ, ਪਰਾਲੀ ਵਿੱਚ ਵੱਜ ਵੱਜ ਕੇ ਫੇਰ ਵੱਢ ਹੁੰਦੀ ਹੈ ਜੀ। ਤੇ ਇੱਧਰ ਚੱਲ ਰਿਹਾ ਬੇਲਰ ਦਾ ਕੰਮ ਜੀ, ਤੇ ਬੰਦੇ ਸਾਡੇ ਲੱਗੇ ਹੋਏ ਨੇ ਬੇਲਰ ਦਾ ਕੰਮ ਪੂਰੇ ਜੋਰਾਂ ਸ਼ੋਰਾਂ ਤੇ। ਤੇ ਸੀਗਾ ਅੱਜ ਐਤਵਾਰ ਦਾ ਦਿਨ, ਐਤਵਾਰ ਦਾ ਦਿਨ ਵੀ ਅੱਜ ਲਾਇਆ ਕਿਉਂਕਿ ਸੀਜ਼ਨ ਦਾ ਟਾਈਮ ਆ ਗਿਆ, ਕੰਮ ਹੋ ਗਿਆ ਥੋੜਾ ਜਿਹਾ ਜ਼ਿਆਦਾ ਵੱਧ ਗਿਆ, ਇਸ ਕਰਕੇ ਹੁਣ ਐਤਵਾਰ ਵੀ ਬਾਈ ਲਾਉਣ ਲੱਗ ਗਏ ਅਸੀਂ। ਗੀਤੂ ਬਾਈ ਕੀ ਹਾਲ ਆ?
ਵਧੀਆ ਜੀ ਵਧੀਆ, ਚੜ੍ਹਦੀ ਕਲਾ।
ਉਹ ਚੜ੍ਹਦੀ ਕਲਾ ਵੀਰੇ। ਚੱਲ ਠੀਕ ਆ ਬਾਈ। ਕਾਹਦਾ ਕੰਮ ਕਰਨ ਲੱਗੇ ਹੋਏ ਹੋ ਵੀਰ ਹੁਣ?
ਕੰਮ ਚੱਲਦਾ ਇਹ ਨੋਟਰਾਂ ਦਾ।
ਨਿਕਲ ਜੂ ਬਾਈ ਬੇਲਰ ਅੱਜ?
ਹਾਂ, ਅੱਜ ਨਿਕਲ ਜੂ।
ਨਿਕਲ ਜੂ ਅੱਜ?
ਹੂੰ।
ਬਸ ਠੀਕ ਆ। ਹੋਰ ਬਾਈ ਗੁਰਚਰਨ ਵੀਰ ਕਿੱਦਾਂ? ਠੀਕ ਆ? ਉਹ ਵੀ ਨੋਟਰ ਨੂੰ ਹੀ ਲੱਗਿਆ ਆ। ਉਹ ਕਿਹੜੇ ਵਾਲਾ ਬੇਲਰ ਆ?
ਉਹ ਬਾਈ ਨੇ ਕੱਲੇ ਨੋਟਰ ਤਿਆਰ ਕਰਕੇ ਲੈ ਕੇ ਆਉਣੇ ਆ ਉਹਨੇ, ਮੱਖਣ ਸੇਠ ਨੇ।
ਮੱਖਣ ਸਿੰਘ ਦਾ। ਅੱਛਾ ਅੱਛਾ, ਠੀਕ ਆ।
ਉਹਦਾ ਹੀ ਪਿੰਡ ਪੌਤ ਆ।
ਉਹਦਾ ਹੀ ਪਿੰਡ ਪੌਤ ਆ।
ਹੂੰ।
ਬਸ ਠੀਕ ਆ। ਆ ਜੱਸਾ ਪੱਟੀ
ਇਹ ਕੱਲ ਮਸ਼ੀਨ ਲੈ ਕੇ ਆਪਾਂ ਤੋਂ, ਅੱਜ ਇਹਦੀ ਖੜ ਵੀ ਗਈ।
ਇਹ ਲੈ ਗਿਆ, ਅੱਜ ਖੜ ਵੀ ਗਈ।
ਹਾਂ,
ਇਹ ਮਿਸਤਰੀ ਆ ਬਾਈ ਆਪਣਾ,
ਇਹਨੇ ਇਹਨੇ ਸੀਜ਼ਨ ਲਾਤਾ,
ਇਹ ਆਈ ਸਾਡਾ ਜੱਸਾ ਪੱਟੀ ਮਿਸਤਰੀ। ਇਹ ਅੱਜ ਨਵੀਂ ਚਲਾ ਕੇ ਆਇਆ।
ਨਵੀਂ ਚਲਾ ਕੇ ਆਇਆ ਅੱਜ।
ਹਾਂ,
ਸਾਡੇ ਕੋਲ ਇਹੋ ਜਿਹੇ ਬੰਦੇ ਵੀ ਹੈਗੇ ਨੇ ਜਿਹੜੇ ਰੈਕ ਦੀ ਛਾਪ ਨਾਲ ਬਿੱਲ ਚਲਾ ਦਿੰਦੇ ਨੇ।
ਕਿਹੜੀ ਜਾਵਟ ਨਾਲ?
ਰੈਕ ਦੀ ਸ਼ਾਪ ਦਾ ਬੇਲਰ। ਕੱਲ ਪਤਾ ਲੱਗਿਆ ਸਾਨੂੰ ਵੀ ਰੈਕ ਦੀ ਛਾਪ ਨਾਲ ਬੇਲਰ ਚੱਲ ਪੈਂਦਾ।
ਵਾਹ ਜੀ ਵਾਹ। ਅੱਛਾ, ਹਾਂ ਹਾਂ।
ਚੱਲ ਬਾਜ ਹੀ ਉਹ ਕਰਦਾ ਥੋੜੀ ਕੜਕ ਕੜਕ।
ਉਹ ਬਾਈ ਜੀ ਐਤਵਾਰ ਦਾ ਦਿਨ ਸੀ ਤੇ ਵੇਲਾ ਹੋ ਗਿਆ ਸ਼ਾਮ ਦਾ, ਤੇ ਮਲਚਰ ਵੀ ਬਾਈ ਜਿਹੜਾ ਲਾਇਆ ਸੀਗਾ ਉਹ ਵੀ ਸਰਵਿਸ ਕਰਤੀ ਬਾਈ ਲਾਣ ਦੀ, ਨਾਲੇ ਆ ਗਿਆ ਬੰਦਾ ਲੈਣ ਵਾਸਤੇ। ਤੇ ਆਹ ਮਲਚਰ ਕਰਿਆ ਪਿਆ ਸੀ ਕੱਲ ਦਾ ਸਰਵਿਸ, ਇਹਨੂੰ ਹਜੇ ਕੋਈ ਲੈਣ ਵਾਸਤੇ ਆਇਆ ਨਹੀਂਗਾ ਜੀ। ਤੇ ਜਾਣੀ ਕਿ ਕੰਮ ਇਹਦਾ ਪੂਰਾ ਕਰਕੇ ਆਪਾਂ ਖੜਾਇਆ ਹੋਇਆ ਤਸੱਲੀ ਨਾਲ, ਤੇ ਉਹ ਵੀ ਬਾਈ ਕੰਮ ਕਰਤਾ ਤਸੱਲੀ ਨਾਲ, ਤੇ ਬਾਈ ਹੁਣੀ ਆ ਗਏ ਲੈਣ ਵਾਸਤੇ ਜੌਂਡੀਅਰ ਪੰਜਾਹ ਪੰਜਾਹ ਡੀ ਨਾਲ। ਤੇ ਵੇਟ ਬਹੁਤ ਰਖਾਇਆ ਹੋਇਆ ਬਾਈਆਂ ਨੇ ਜੌਂਡੀਅਰ ਦੇ ਅਗਲੇ ਪਾਸੇ, ਕਿਉਂਕਿ ਯਾਰ ਜਿਹੜਾ ਜੌਂਡੀਅਰ ਹੁੰਦਾ ਮੇਰੇ ਹਿਸਾਬ ਨਾਲ ਟਰੈਕਟਰ ਮੂਹਰੋਂ ਬਹੁਤ ਹਲਕਾ ਏ, ਬਹੁਤ ਜ਼ਿਆਦਾ ਹਲਕਾ ਟਰੈਕਟਰ ਆ, ਜੇ ਇਹਦੇ ਮੂਹਰੇ ਵੇਟ ਨਾ ਲੱਗਿਆ ਹੋਵੇ ਤਾਂ ਮੇਰੇ ਹਿਸਾਬ ਨਾਲ ਇਹ ਰੂਟਾਵੇਟਰ ਵੀ ਨਹੀਂ ਚੱਕ ਕੇ ਫੇਰ ਸਕਦਾ, ਮੂੰਹ ਚੱਕ ਹੋਊਗਾ। ਇਸ ਕਰਕੇ ਇਹਦੇ ਮੂਹਰੇ ਵੇਟ ਲਵਾਉਣੇ ਪੈਂਦੇ ਨੇ, ਕਿਉਂਕਿ ਇਹ ਮੇਰੇ ਹਿਸਾਬ ਨਾਲ ਪੰਜਾਹ ਪੰਜਾਹ ਡੀ ਨਾ ਜਿਹੜਾ ਆਲੂ ਵਾਲੇ ਪਲਾਂਟਰ ਹੁੰਦੇ ਆ ਡਿੱਗਰ ਜਾਂ ਆਲੂ ਲਾਉਣ ਵਾਲਾ ਪਲਾਂਟਰ ਹੁੰਦਾ, ਉਹਨਾਂ ਨਾਲ ਬਹੁਤ ਬੈਸਟ ਚੱਲਦਾ ਇਹ ਪੰਜਾਹ ਪੰਜਾਹ ਡੀ। ਤਾਂ ਕਰਕੇ ਵੇਟ ਮੂਹਰੇ ਲਵਾਇਆ ਹੁੰਦਾ ਵੀ ਜਿਹੜਾ ਪਲਾਂਟਰ ਨਾਲ ਇਹਦਾ ਵੇਟ ਮੇਨਟੇਨ ਹੋਵੇ। ਤੇ ਮਲਚਰ ਸੀਗਾ ਅੱਠ ਫੁੱਟਾ ਬਾਈ ਉਹਨਾਂ ਦਾ, ਰਿਪੇਅਰ ਕਰਤੀ ਪੂਰੀ, ਓਕੇ ਹੋ ਗਿਆ। ਤੇ ਅੰਦਰ ਬਾਈ ਇੱਧਰ ਜਿਹੜਾ ਬੇਲਰ ਲਾਇਆ ਹੋਇਆ ਸੀ, ਬੰਦੇ ਲੱਗੇ ਹੋਏ ਨੇ ਕੰਮ ਕਰਨ। ਇਹ ਬੇਲਰ ਵੀ ਸਾਰਾ ਕੰਮ ਤਕਰੀਬਨ ਹੋਏ ਗਿਆ ਇਹਦਾ ਕੰਮ ਵੀ ਬਾਈ ਇਹਦਾ ਪੂਰਾ ਤਸੱਲੀ ਬਖਸ਼ ਹੋਇਆ, ਪੂਰਾ ਓਕੇ ਕੰਡੀਸ਼ਨ ਚ ਕਰਤਾ ਇਹ। ਇਹ ਬੇਲਰ ਆਪਣੇ ਕੋਲ ਵਿਕਾਊ ਖੜਾ ਸੀਗਾ ਜੀ, ਕਿਉਂਕਿ ਆਪਾਂ ਜਿਹੜੀ ਵੀ ਚੀਜ਼ ਬਾਈ ਸੇਲ ਕਰੀਦੀ ਹੈ ਨਾ, ਟਣਕਾ ਕੇ ਸੇਲ ਕਰੀਦੀ ਹੈ, ਯਾਨੀ ਪੂਰਾ ਕੰਮ ਕਰਕੇ ਸੇਲ ਕਰੀਦੀ ਹੈ। ਇਹ ਬੇਲਰ ਸੇਲ ਹੋ ਗਿਆ ਸੀਗਾ ਜੀ। ਸੇਲ ਤੋਂ ਬਾਅਦ ਇਹ ਬੇਲਰ ਦਾ ਹੁਣ ਚੱਲ ਰਿਹਾ ਕੰਮ ਪੂਰਾ ਬਾਈ ਤਸੱਲੀ ਬਖਸ਼ ਇਹ ਬੇਲਰ ਦਾ ਕੰਮ ਕੀਤਾ, ਕੋਈ ਚੀਜ਼ ਇਹ 'ਚ ਇਹੋ ਜਿਹੀ ਨਹੀਂ ਛੱਡੀ ਜਿਹੜੀ ਮਤਲਬ ਕੋਈ ਕੱਚ ਰਹਿ ਗਿਆ ਹੋਵੇ। ਤੇ ਬੇਲਰ ਜਾ ਕੇ ਦੱਸੂਗਾ ਵੀ ਹਾਂ ਚੱਲੂਗਾ, ਚੱਲੂਗਾ ਜੀ।
ਅੱਛਾ ਜੀ, ਚੱਲੂਗਾ ਜੀ,
ਮੇਰੀ ਇਧਰ ਦੇਖ, ਚੱਲੂਗਾ, ਹਾਂ
ਚੱਲੂ ਬਾਈ, ਮੀਆਂ ਮੀਆਂ ਚੱਲੂਗਾ।
ਚੱਲੂਗਾ। ਆ ਠੀਕ ਹੈ। ਹੋਰ ਹੋਰ ਬਿੰਦਰੀ ਕਿਵੇਂ ਆ ਫਿਰ? ਅੱਜ ਕਿੱਧਰ ਜਾ ਕੇ ਆਇਆ?
ਅੱਜ ਅਸੀਂ ਹੇੜੀਆਂ ਹੇੜੀਆਂ ਤਿੰਨ ਬੇਲਰ ਚਲਾ ਕੇ ਆਏ ਨਵੇਂ ਨਿਊ, ਇੱਕ ਪੁਰਾਣਾ ਚਲਾ ਕੇ ਆਏ।
ਹੇੜੀਆਂ ਤਿੰਨ ਬੇਲਰ ਨਵੇਂ ਨਹੀਂ, ਦੋ ਬੇਲਰ ਨਵੇਂ ਇੱਕ ਪੁਰਾਣਾ।
ਦੋ ਦੋ ਨਵੇਂ ਇੱਕ ਪੁਰਾਣਾ।
ਦੋ ਬੇਲਰ ਨਿਊ ਅੰਗਰੇਜ਼ੀ ਚ, ਇੱਕ ਬੇਲਰ ਓਲਡ, ਇੱਕ ਓਲਡ।
ਹਾਂ, ਇੱਕ ਓਲਡ।
ਠੀਕ ਹੈ।
ਉਹ
ਤੇ ਚੱਲਿਆ ਤਾਂ ਓਲਡ ਮੂੰਹ ਤੇ ਹੋਏ ਸੀ ਇਹ। ਲਓ ਜੀ, ਆ ਵੀ ਬੇਲਰ ਵਾਸਤੇ ਤੇ ਨੋਟਰ ਵੀ ਕੰਮ ਕਰਤਾ ਪੂਰਾ। ਆਹ ਦੇਖੋ ਨੋਟਰ ਬਿਲਕੁਲ ਨਵੇਂ ਕੱਢਤੇ ਐਨ, ਪੂਰਾ ਵਧੀਆ ਕਰਕੇ ਫਿੱਟ ਕਰਾਂਗੇ। ਹੁਣ ਵੇਲਾ ਹੋ ਗਿਆ ਸ਼ਾਮ ਦਾ ਜੀ, ਯਾਨੀ ਕਿ ਘਰ ਜਾਣ ਦਾ। ਤੇ ਹੁਣ ਆਪਾਂ ਮਿਲਦੇ ਆ ਬਾਈ ਕਿਸੇ ਅਗਲੀ ਵੀਡੀਓ 'ਚ, ਕਿਸੇ ਅਗਲੇ ਟੌਪਿਕ ਤੇ। ਐਦਾਂ ਹੀ ਘੈਂਟ ਤੋਂ ਘੈਂਟ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਮਿਲਦੇ ਆ ਕਿਸੇ ਅਗਲੀ ਵੀਡੀਓ 'ਚ ਅਗਲੇ ਟੌਪਿਕ ਤੇ। ਚੈਨਲ ਨੂੰ ਕਰ ਲਿਓ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਵੀਡੀਓ ਨੂੰ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਤੇ ਵੱਧ ਤੋਂ ਵੱਧ ਕਰ ਦਿਆ ਕਰੋ ਲਾਈਕ। ਤੇ ਐਦਾਂ ਹੀ ਆਪਾਂ ਤੁਹਾਡੇ ਹੌਸਲੇ ਨਾਲ ਹੌਲੀ ਹੌਲੀ ਅੱਗੇ ਵਧਾਂਗੇ, ਇੰਪਲੀਮੈਂਟ ਦੀ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਮਿਲਦੇ ਆ ਅਗਲੇ ਵੀਡੀਓ 'ਚ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।